ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਲੋਹੜੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਦੂਸਰੀ ਤੁਸਾਂ ਸਵਾਲ ਕੀਤਾ ਕਿ ਝਾੜੂ ਨੂੰ ਸਾੜਿਆ ਕਿਉਂ ਗਿਆ? ਅਸੀਂ ਲੇਟ ਹੋ ਗਏ ਸਾੜਨ ਤੋਂ, ਇਹ ਸਾਨੂੰ ਪਹਿਲਾਂ ਸਾੜਨਾ ਚਾਹੀਦਾ ਸੀ। ਬੜੇ ਲੋਕਾਂ ਨੂੰ ਚਾਅ ਸੀ ਵੀ ਕਾਂਗਰਸ ਕੋ ਆ ਨਹੀਂ ਹੋਇਆ, ਅਕਾਲੀ ਦਲ ਕੋ ਆ ਨਹੀਂ ਹੋਇਆ, ਇਹ ਨਵੀਂ ਸਰਕਾਰ ਆਊਗੀ ਤੇ ਪਤਾ ਨਹੀਂ ਕੀ ਕਰੂਗੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਦੀਆਂ ਲੁੱਟਾਂ ਖੋਹਾਂ, ਕਤਲੋ ਗਾਰਤ, ਡਾਕੇ, ਦਿਨ ਦੀ ਵੀ ਬੀਬੀਆਂ ਨੂੰ ਰਾਹ 'ਚ ਰੋਕ ਕੇ ਪਰਸ ਖੋਹ ਕੇ ਮੁੰਡੇ ਲੈ ਜਾਂਦੇ ਆ, ਕੋਈ ਕਾਰਵਾਈ ਸਰਕਾਰ ਕੋਲ ਨਹੀਂ ਹੋਈ। ਗ੍ਰਹਿ ਮੰਤਰੀ ਬਣ ਕੇ ਇਹ ਜਿਹੜਾ ਸਾਡਾ ਭਗਵੰਤ ਮਾਨ ਜਿਹਨੂੰ ਆਪਾਂ ਕਹਿੰਦੇ ਆ, ਉਹ ਜਦੋਂ ਬੋਲਦਾ ਊਂ ਜਾਪਦਾ ਜਿਵੇਂ ਕਿਸੇ ਨੂੰ ਵੱਢਣ ਪੈ ਰਿਹਾ, ਇੱਦਾਂ ਜਾਪਦਾ। ਨਹੀਂ ਤੇ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜੀ ਸਹਿਣਸ਼ੀਲਤਾ ਨਾਲ, ਬੜੇ ਦਿਮਾਗ ਨਾਲ ਗੱਲ ਕਰਦਾ। ਇਹ ਵਿਧਾਨ ਸਭਾ ਵਿੱਚ ਵੀ ਵਿਰੋਧੀ ਧਿਰ ਨੂੰ ਮੰਦੇ ਸ਼ਬਦ ਬੋਲਦਾ। ਅੱਜ ਸਮੁੱਚੇ ਲੋਕਾਂ ਨੇ ਮਨ ਬਣਾ ਲਿਆ ਕਿ ਜਿਹੜੀ ਇਲੈਕਸ਼ਨ ਆ ਰਹੀ ਹੈ ਚੌਵੀ ਦੀ ਐਮਪੀ ਦੀ, ਇਹਦਾ ਇਹ ਕਹਿੰਦਾ ਨਾ ਮੈਂ ਤੇਰਾਂ ਜਿੱਤਣੀਆਂ, ਇਹਨੂੰ ਆਹ ਜ਼ੀਰੋ ਕਰਕੇ ਭੇਜਣਾ। ਲੋਕਾਂ ਨੂੰ ਚਾਅ ਬੜਾ ਸੀਗਾ, ਉਹ ਚਾਅ ਆਂਦਾ ਲਹਿ ਗਿਆ। ਇਹ ਗੱਲਾਂ ਕਰਦੇ ਨੇ ਕਿ ਬਿੱਲ ਜਿਹੜੇ ਆ ਉਹ ਅਸੀਂ ਮਾਫ ਕੀਤੇ ਆ। ਗਰੀਬਾਂ ਨੂੰ ਸੋਲਾਂ ਸੋਲਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਬਿੱਲ ਜਿਹੜਾ ਉਹ ਆ ਰਿਹਾ, ਉਹ ਧੱਕੇ ਖਾਂਦੇ ਫਿਰਦੇ ਆ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਮੁੱਚੇ ਲੋਕਾਂ 'ਚ ਜਾਵਾਂਗੇ, ਪਿੰਡ ਪਿੰਡ ਜਾਵਾਂਗੇ, ਲੋਕਾਂ ਨੂੰ ਬੇਨਤੀ ਕਰਾਂਗੇ ਕਿ ਇਹ ਸਰਕਾਰ ਤੋਂ ਖਹਿੜਾ ਛਡਾਇਆ ਜਾਵੇ, ਇਹਨੂੰ ਚੱਲਦਾ ਕੀਤਾ ਜਾਵੇ। ਐਮਪੀ ਚੋਣਾਂ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਮਾਂਜ ਦੇਣਾ। ਮੈਂ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਜਰ ਸਿੰਘ, ਪਿੰਡ ਡੇਅਰੀਵਾਲ ਦਰੋਗਾ ਦਾ ਰਹਿਣ ਵਾਲਾ, ਤੇ ਮੈਂ ਅੱਜ ਸਾਨੂੰ ਕਿਉਂ ਲੋੜ ਪਈ ਝਾੜੂ ਨੂੰ ਸਾੜਨ ਦੀ? ਝਾੜੂ ਵਾਲਿਆਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਬੜੇ ਬੜੇ ਦਮਗਜੇ ਮਾਰੇ ਸੀ, ਦਮਗਜੇ ਮਾਰ ਕੇ ਸਰਕਾਰਾਂ ਬਣਾਈਆਂ। ਤੇ ਇਹ ਵੀ ਗੱਲ ਸਾਡੇ ਤੇ ਬੜਾ ਇੱਕ ਐਲੀਗੇਸ਼ਨ ਲਾਇਆ ਸੀ ਕਿ ਜਿਹੜਾ ਆਪਣੇ ਬੇਅਦਬੀ ਦਾ, ਅੱਜ ਜਿਹੜੀ ਬੇਅਦਬੀਆਂ ਹੋਈਆਂ ਨੇ ਉਹਨਾਂ ਬਾਰੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਕਿਉਂ ਚੁੱਪ ਆ? ਇੱਕ ਬੇਅਦਬੀ ਨਹੀਂ ਹੋਈ, ਕਈ ਬੇਅਦਬੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਅੱਜ ਭਗਵੰਤ ਮਾਨ ਜਿਹੜਾ ਆ ਉਹ ਚੁੱਪ ਕਰਕੇ ਬੈਠਾ ਹੋਇਆ, ਗੱਲ ਕਰਦਾ ਨਹੀਂ। ਹੁਣ ਬੇਅਦਬੀਆਂ ਵਾਲੇ ਕਿੱਥੇ ਗਏ ਨੇ? ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਉਹ ਕਹਿੰਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣੀਆਂ ਨੇ, ਪਰ ਮੈਂ ਉਹਨੂੰ ਇੱਕ ਗੱਲ ਅੱਜ ਦਾਅਵੇ ਨਾਲ ਕਹਿ ਦੇਣੀ ਚਾਹੁੰਦਾ ਕਿ ਤੂੰ ਆਪਣੀ ਜ਼ਮਾਨਤ ਹੀ ਬਚਾ ਕੇ ਇੱਥੋਂ ਸਾਨੂੰ ਦੱਸ ਦੇਵੇਂ ਤੇ ਬੜੀ ਖੁਸ਼ੀ ਦੀ ਗੱਲ ਹੋਊਗੀ। ਪਰ ਮੈਨੂੰ ਤੇ ਇਹ ਵੀ ਉਮੀਦ ਆ ਕਿ ਇਹਨੇ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਭੱਜ ਜਾਣਾ, ਤੇ ਸਾਰੇ ਲੋਕ ਘਰ ਘਰ ਬੀਬੀਆਂ ਇਹਦਾ ਸਿਆਪਾ ਕਰ ਰਹੀਆਂ ਨੇ। ਜਦੋਂ ਇਹਦਾ ਸਿਆਪਾ ਪਿੰਡਾਂ 'ਚ ਹੋਣ ਡਿਆ ਪਿਆ, ਘਰ ਘਰ 'ਚ ਹੋਣ ਡਿਆ ਪਿਆ, ਤੇ ਇਹਨੂੰ ਆਪ ਹੀ ਸਮਝ ਆ ਜਾਣੀ ਚਾਹੀਦੀ ਆ ਕਿ ਭਗਵੰਤ ਮਾਨ ਜੀ, ਜੇ ਤੁਸਾਂ ਕਰਨਾ ਕੁਛ ਤੇ ਕਰਕੇ ਦਿਖਾਓ, ਅਜੇ ਤੁਹਾਡੇ ਕੋਲ ਸਮਾਂ ਹੈਗਾ। ਜੇ ਨਹੀਂ ਕਰਨਾ ਤੇ ਤੁਹਾਨੂੰ ਜੁੱਤੀਆਂ ਪੈ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਲਕਾ ਕਾਦੀਆਂ ਦੇ ਇੰਚਾਰਜ ਗੁਰਇਕਬਾਲ ਸਿੰਘ ਮਾਹਲ, ਸਾਰੇ ਹਲਕੇ ਦੇ ਸਰਕਲ ਪ੍ਰਧਾਨ, ਪੰਚ, ਸਰਪੰਚ ਇਕੱਠੇ ਹੋ ਕੇ ਲੋਕੀ ਖੁਸ਼ੀ ਮਨਾਉਂਦੇ ਆ ਲੋਹੜੀ ਦੀ। ਅੱਜ ਅਸੀਂ ਝਾੜੂ ਵਾਲਿਆਂ ਦੇ ਖਿਲਾਫ ਜੋ ਇਹ ਭੁੱਗਾ ਬਾਲਿਆ, ਇਹ ਸਾਰਿਆਂ ਨੂੰ ਪਤਾ, ਸਾਰੇ ਲੋਕ ਜਾਣਦੇ ਹੀ ਨੇ ਕਿ ਜੋ ਸਰਕਾਰ ਆਈ ਆ ਇਹਨੇ ਕੀਤਾ ਹੀ ਕੱਖ ਨਹੀਂ। ਤੇ ਜਿਹੜਾ ਇਹ ਝਾੜੂ ਫੂਕਿਆ, ਭੁੱਗਾ ਨਹੀਂ ਬਾਲਿਆ, ਝਾੜੂ ਫੂਕਿਆ, ਲੋਕੀ ਫੁੱਲੇ ਬਾਲਦੇ ਆ, ਰੋੜੀਆਂ ਬਾਲਦੇ ਆ। ਇੱਕ ਮੈਸੇਜ ਪਹੁੰਚਾਉਣ ਵਾਸਤੇ ਸਰਕਾਰ ਨੂੰ ਵੀ ਤੁਹਾਨੂੰ ਲੋਕ ਲਾਹਨਤਾਂ ਪਾਉਣ ਡਏ ਆ ਕਿ ਤੁਸੀਂ ਜੋ ਵਾਅਦੇ ਕਰਕੇ ਆਏ ਸੀ ਉਹ ਵਾਅਦਾ ਨਹੀਂ ਕੀਤਾ। ਇਸ ਕਰਕੇ ਇਹਦਾ ਮਤਲਬ ਮੈਸੇਜ ਇਹੋ ਹੀ ਹੈ, ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ। ਚਲੋ ਸਾਡੇ ਸਰਪੰਚ ਬਲਵਿੰਦਰ ਸਿੰਘ ਕਹਿੰਦੇ ਵੀ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ। ਇਹ ਸਾਰਿਆਂ ਆਸ ਰੱਖੀ, ਜਨਾਨੀਆਂ ਨੇ ਹੀ ਵੋਟਾਂ ਪਾਈਆਂ ਵੀ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੂਗਾ। ਅੱਜ ਹਲਕੇ ਦੇ ਵਿੱਚ ਜੋ ਕੁਛ ਵੀ ਹੋਣ ਡਿਆ, ਲੁੱਟਾਂ ਖੋਹਾਂ, ਸੋਲਾਂ ਸੋਲਾਂ ਰੁਪਈਏ ਵੀ ਲੁੱਟਾਂ ਲੁੱਟਾਂ ਖੋਹਾਂ ਕਰੀ ਜਾਂਦੇ ਨੇ। ਇਹ ਕਰਕੇ ਸਾਡੀ ਬੇਨਤੀ ਆ ਸਰਕਾਰ ਗਾੜੀ ਗਾੜੀ ਜਿਹੜੀ ਵੀ ਲੋਕਾਂ ਗਾੜੀ ਬੇਨਤੀ ਆ ਵੀ ਗਾੜੀ ਅਕਾਲੀ ਦਲ ਦੀ ਸਰਕਾਰ ਆਉਣ ਵਾਲੀ ਆ, ਇਹਨੂੰ ਤਗੜੇ ਹੋ ਕੇ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।